ਦੋਸਤੋ, ਇੱਕ ਆਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਾਇਰਲ ਹੋ ਰਹੀ ਹੈ, ਹੈ ਪਤਾ ਨਹੀਂ ਕਿੱਥੋਂ ਦੀ, ਪਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਇੰਡਸਟਰੀ ਦੀ ਜਿਹੜੀ ਵੀਡੀਓ ਲੱਗ ਰਹੀ ਹੈ ਹੈਗੀ ਹੈ ਅਤੇ ਧੂੰਆਂ ਬੜੀ ਵੱਡੀ ਪੱਧਰ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਹਵਾ ਦੇ ਵਿੱਚ ਫੈਲ ਰਿਹਾ। ਇਹ ਕੀ ਇਹ ਧੂੰਆਂ ਸਾਡੀ ਹਵਾ ਨੂੰ ਪ੍ਰਦੂਸ਼ਿਤ ਨਹੀਂ ਕਰਦਾ? ਸਿਰਫ ਅਤੇ ਸਿਰਫ ਕਈ ਕਿਸਾਨਾਂ ਦੇ ਖੇਤਾਂ ਵਿੱਚ ਜੋ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਸਿਰਫ ਉਹੀ ਧੂੰਆਂ ਹਵਾ ਨੂੰ ਪ੍ਰਦੂਸ਼ਿਤ ਕਰਦਾ? ਇਹਨਾਂ ਉੱਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਸੋ ਵੀਰੋ, ਇਹ ਸਰੇਆਮ ਜਿਹੜਾ ਅਸੀਂ ਦੇਖਦੇ ਹਾਂ ਕਿ ਵਿਤਕਰਾ ਜੋ ਸਾਡੇ ਦੇਸ਼ ਦੇ ਅੰਦਰ ਸਾਡੀਆਂ ਸਰਕਾਰਾਂ ਵੱਲੋਂ ਸਾਡੇ ਲੋਕਾਂ ਨਾਲ ਕੀਤਾ ਜਾ ਰਿਹਾ, ਕਿਉਂਕਿ ਇੱਥੇ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਪੂੰਜੀਵਾਦੀ ਸਿਸਟਮ ਹੈ, ਉਹ ਪੂਰੀ ਤਰ੍ਹਾਂ ਭਾਰੂ ਪੈ ਚੁੱਕਿਆ। ਸਰਕਾਰਾਂ ਦੇ ਉੱਤੇ ਵੀ ਇਹਨਾਂ ਦਾ ਜਿਹੜਾ ਕੰਟਰੋਲ ਹੈ, ਕਾਰਪੋਰੇਟ ਘਰਾਣਿਆਂ ਦਾ ਕੰਟਰੋਲ ਹੈ। ਇਹ ਇੰਡਸਟਰੀ ਬਾਈ ਕਾਰਪੋਰੇਟ ਘਰਾਣਿਆਂ ਦੀ ਹੈ, ਤਾਂ ਕਰਕੇ ਇਹਨਾਂ ਉੱਤੇ ਕੋਈ ਕਾਰਵਾਈ ਨਹੀਂ। ਅਤੇ ਜਦੋਂ ਕੋਈ ਆਮ ਕੋਈ ਕਿਸਾਨ ਛੋਟਾ ਵੀਰ ਕੋਈ ਸਾਡੇ ਖੇਤ ਦੇ ਵਿੱਚ ਮਾੜੀ ਮੋਟੀ ਰਹਿੰਦ ਖੂੰਹਦ ਨੂੰ ਜਾਂ ਪਰਾਲੀ ਨੂੰ ਅੱਗ ਲਾ ਦਿੰਦਾ, ਤਾਂ ਉਹ 'ਤੇ ਝੱਟ ਪੱਟ ਜਿਹੜੇ ਪਰਚੇ ਨੇ ਕੀਤੇ ਜਾਂਦੇ ਨੇ ਅਤੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਡਰਾਵੇ, ਉਹਨਾਂ ਨੂੰ ਧਮਕੀਆਂ ਅਤੇ ਉਹਨਾਂ ਨੂੰ ਇੱਥੋਂ ਤੱਕ ਕਿ ਹੁਣ ਤਾਂ ਜਿਹੜਾ ਪਿੱਛੇ ਜਿਹੇ ਅਸੀਂ ਦੇਖਿਆ ਕਿ ਗਿੱਦੜਬਾਹੇ ਤੋਂ ਇੱਕ ਅਫਸਰ ਨੇ ਜਿਹੜੀ ਚਿੱਠੀ ਕੱਢੀ ਵੀ ਆਂਗਣਵਾੜੀ ਵਰਕਰਾਂ ਤੈਅ ਕਰਨਗੀਆਂ ਵੀ ਕਿਹੜੇ ਕਿਸਾਨ ਦੇ ਖੇਤ 'ਚ ਅੱਗ ਲੱਗੀ ਹੈ। ਇਹ ਸਰੇਆਮ ਧੱਕਾ ਬਾਈ।